ਇੱਕ ਪਾਸੇ ਜਿੱਥੇ ਅੱਜ ਸਮਰਾਲਾ ਵਿਖੇ congress ਪਾਰਟੀ ਦੇ ਕਨਵੀਨਰ ਮੱਲਿਕਾਰਜੁਨ ਖੜਗੇ ਆਏ ਹੋਏ ਹਨ ਅਤੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੀਆਂ ਚੋਣਾਂ ਦੇ ਵਿੱਚ congress ਪਾਰਟੀ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ, ਤਾਂ ਉੱਥੇ ਹੀ congress ਪਾਰਟੀ ਦੇ ਸਾਬਕਾ ਪ੍ਰਧਾਨ navjot singh sidhu ਨੇ ਐਕਸ ਉੱਤੇ ਇੱਕ ਵੀਡੀਓ ਪਾ ਕੇ congress ਹਾਈ ਕਮਾਂਡ ਨੂੰ ਇਸ਼ਾਰਾ ਕੀਤਾ ਹੈ ਅਤੇ ਦੱਸਿਆ ਹੈ ਕਿ congress ਪਾਰਟੀ ਨੂੰ ਕਿਵੇਂ ਪੰਜਾਬ ਦੇ ਵਿੱਚ ਮਜ਼ਬੂਤ ਕੀਤਾ ਜਾ ਸਕਦਾ ਹੈ। ਇੰਨਾ ਹੀ ਨਹੀਂ, navjot singh sidhu ਨੇ ਇਸ ਦੇ ਨਾਲ ਇੱਕ ਸੰਬੰਧਿਤ ਲਿਸਟ ਵੀ ਐਕਸ ਉੱਤੇ ਪਾਈ ਹੈ ਕਿ ਕਿਹੜੇ-ਕਿਹੜੇ ਅਹੁਦੇ ਨੇ ਜਿਹੜੇ ਉਹ ਵਰਕਰਾਂ ਨੂੰ ਦੇ ਕੇ ਉਹਨਾਂ ਨੂੰ ਪਾਰਟੀ ਦੇ ਨਾਲ ਜੋੜ ਕੇ ਹੇਠਲੇ ਪੱਧਰ ਉੱਤੇ ਕੰਮ ਕਰਨ ਦੇ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਤੁਸੀਂ ਵੀ ਸੁਣੋ ਇਸ ਵੀਡੀਓ ਨੂੰ ਤੇ ਆਪਣੇ ਵਿਚਾਰ ਦੇਵੋ।
ਮੈਂ ਇਹ ਕਹਿਣਾ ਕਿ ਅੱਜ ਪੰਜ ਹਜ਼ਾਰ ਦੇ ਕਰੀਬ, ਮੈਂ ਆਸ਼ੂ ਤੋਂ ਵੀ ਪੁੱਛਿਆ, ਪੰਜ ਹਜ਼ਾਰ ਦੇ ਕਰੀਬ ਚੇਅਰਮੈਨੀਆਂ, ਮਾਰਕੀਟ ਕਮੇਟੀਆਂ, ਹੋਰ ਲੱਲਾ ਭੱਬਾ, ਇਹ ਅਹੁਦੇ ਨੇ, ਇਹ ਅਹੁਦੇ ਨੇ ਪੰਜ ਹਜ਼ਾਰ। ਲਓ, ਜਿਹੜੇ ਜਿਹੜੇ ਵਰਕਰ ਕੰਮ ਕਰਨ ਵਾਲੇ ਨੇ, ਜਿਹੜੇ ਜਿਹੜੇ ਵਰਕਰ ਮੈਰਿਟ ਵਾਲੇ ਨੇ, ਅੱਜ ਚਾਰ ਮਹੀਨੇ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਦਾ ਐਲਾਨ ਕਰ ਦਿਓ, ਉਹਨਾਂ ਨੂੰ ਆਸ਼ਵਾਸਨ ਦੇ ਦਿਓ, ਸਰਕਾਰ ਹੁਣੇ ਬਣ ਚੁੱਕੀ, ਹੁਣੇ ਇਸੇ ਵੇਲੇ। ਬੋਲੋ, ਸਹੀ ਕਹਿਣਾ? ਫਿਰ ਨਾਰਾ ਲਾਓ ਇੱਕ, ਬੋਲੇ ਸੋ ਨਿਹਾਲ। ਸਰਕਾਰ ਉਦਣ ਬਣੂ ਜਿੱਦਣ ਇਸ ਵਰਕਰ ਨੂੰ ਇੱਜ਼ਤ ਮਿਲੂ। ਜਿੱਦਣ ਇਹ ਵਰਕਰ ਆਪਦੇ ਘਰੇ ਰੁੱਸ ਕੇ ਬਹਿ ਗਿਆ, ਸਰਕਾਰ ਉਸੇ ਦਿਨ ਉਲਟ ਜੂ। ਤੇ ਉਹ ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਪਹਿਲਾਂ ਰਾਹੁਲ ਜੀ ਤੋਂ ਸਾਈਨ ਕਰਾ ਕੇ, ਹਰੀਸ਼ ਜੀ ਬੈਠੇ ਆ ਇੱਥੇ, ਵੱਡੇ ਵੱਡੇ ਲੋਕ ਬੈਠੇ ਆ, ਚਰਨਜੀਤ ਚੰਨੀ ਸਾਹਿਬ ਬੈਠੇ ਆ, ਪਿਛਲੀ ਵਾਰ ਐਲਾਨ ਹੋਏ ਸੀ ਲੇਕਿਨ ਮੁੱਕਰ ਗਏ। ਪੈਸੇ ਦੇ ਕੇ ਚੇਅਰਮੈਨੀਆਂ ਲੱਗੀਆਂ, ਵਰਕਰ ਰੁਲ ਗਿਆ।
ਇੱਕ ਪਾਸੇ ਜਿੱਥੇ ਅੱਜ ਸਮਰਾਲਾ ਵਿਖੇ congress ਪਾਰਟੀ ਦੇ ਕਨਵੀਨਰ ਮੱਲਿਕਾਰਜੁਨ ਖੜਗੇ ਆਏ ਹੋਏ ਹਨ ਅਤੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੀਆਂ ਚੋਣਾਂ ਦੇ ਵਿੱਚ congress ਪਾਰਟੀ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ, ਤਾਂ ਉੱਥੇ ਹੀ congress ਪਾਰਟੀ ਦੇ ਸਾਬਕਾ ਪ੍ਰਧਾਨ navjot singh sidhu ਨੇ ਐਕਸ ਉੱਤੇ ਇੱਕ ਵੀਡੀਓ ਪਾ ਕੇ congress ਹਾਈ ਕਮਾਂਡ ਨੂੰ ਇਸ਼ਾਰਾ ਕੀਤਾ ਹੈ ਅਤੇ ਦੱਸਿਆ ਹੈ ਕਿ congress ਪਾਰਟੀ ਨੂੰ ਕਿਵੇਂ ਪੰਜਾਬ ਦੇ ਵਿੱਚ ਮਜ਼ਬੂਤ ਕੀਤਾ ਜਾ ਸਕਦਾ ਹੈ। ਇੰਨਾ ਹੀ ਨਹੀਂ, navjot singh sidhu ਨੇ ਇਸ ਦੇ ਨਾਲ ਇੱਕ ਸੰਬੰਧਿਤ ਲਿਸਟ ਵੀ ਐਕਸ ਉੱਤੇ ਪਾਈ ਹੈ ਕਿ ਕਿਹੜੇ-ਕਿਹੜੇ ਅਹੁਦੇ ਨੇ ਜਿਹੜੇ ਉਹ ਵਰਕਰਾਂ ਨੂੰ ਦੇ ਕੇ ਉਹਨਾਂ ਨੂੰ ਪਾਰਟੀ ਦੇ ਨਾਲ ਜੋੜ ਕੇ ਹੇਠਲੇ ਪੱਧਰ ਉੱਤੇ ਕੰਮ ਕਰਨ ਦੇ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਤੁਸੀਂ ਵੀ ਸੁਣੋ ਇਸ ਵੀਡੀਓ ਨੂੰ ਤੇ ਆਪਣੇ ਵਿਚਾਰ ਦੇਵੋ।
ਮੈਂ ਇਹ ਕਹਿਣਾ ਕਿ ਅੱਜ ਪੰਜ ਹਜ਼ਾਰ ਦੇ ਕਰੀਬ, ਮੈਂ ਆਸ਼ੂ ਤੋਂ ਵੀ ਪੁੱਛਿਆ, ਪੰਜ ਹਜ਼ਾਰ ਦੇ ਕਰੀਬ ਚੇਅਰਮੈਨੀਆਂ, ਮਾਰਕੀਟ ਕਮੇਟੀਆਂ, ਹੋਰ ਲੱਲਾ ਭੱਬਾ, ਇਹ ਅਹੁਦੇ ਨੇ, ਇਹ ਅਹੁਦੇ ਨੇ ਪੰਜ ਹਜ਼ਾਰ। ਲਓ, ਜਿਹੜੇ ਜਿਹੜੇ ਵਰਕਰ ਕੰਮ ਕਰਨ ਵਾਲੇ ਨੇ, ਜਿਹੜੇ ਜਿਹੜੇ ਵਰਕਰ ਮੈਰਿਟ ਵਾਲੇ ਨੇ, ਅੱਜ ਚਾਰ ਮਹੀਨੇ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਦਾ ਐਲਾਨ ਕਰ ਦਿਓ, ਉਹਨਾਂ ਨੂੰ ਆਸ਼ਵਾਸਨ ਦੇ ਦਿਓ, ਸਰਕਾਰ ਹੁਣੇ ਬਣ ਚੁੱਕੀ, ਹੁਣੇ ਇਸੇ ਵੇਲੇ।
ਬੋਲੋ, ਸਹੀ ਕਹਿਣਾ? ਫਿਰ ਨਾਰਾ ਲਾਓ ਇੱਕ, ਬੋਲੇ ਸੋ ਨਿਹਾਲ। ਸਰਕਾਰ ਉਦਣ ਬਣੂ ਜਿੱਦਣ ਇਸ ਵਰਕਰ ਨੂੰ ਇੱਜ਼ਤ ਮਿਲੂ। ਜਿੱਦਣ ਇਹ ਵਰਕਰ ਆਪਦੇ ਘਰੇ ਰੁੱਸ ਕੇ ਬਹਿ ਗਿਆ, ਸਰਕਾਰ ਉਸੇ ਦਿਨ ਉਲਟ ਜੂ। ਤੇ ਉਹ ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਪਹਿਲਾਂ ਰਾਹੁਲ ਜੀ ਤੋਂ ਸਾਈਨ ਕਰਾ ਕੇ, ਹਰੀਸ਼ ਜੀ ਬੈਠੇ ਆ ਇੱਥੇ, ਵੱਡੇ ਵੱਡੇ ਲੋਕ ਬੈਠੇ ਆ, ਚਰਨਜੀਤ ਚੰਨੀ ਸਾਹਿਬ ਬੈਠੇ ਆ, ਪਿਛਲੀ ਵਾਰ ਐਲਾਨ ਹੋਏ ਸੀ ਲੇਕਿਨ ਮੁੱਕਰ ਗਏ। ਪੈਸੇ ਦੇ ਕੇ ਚੇਅਰਮੈਨੀਆਂ ਲੱਗੀਆਂ, ਵਰਕਰ ਰੁਲ ਗਿਆ।